ਲੈ ਸੱਜਣੋ, ਅੱਜ ਦੀ ਵੀਡੀਓ ਦੇ ਵਿੱਚ ਨਾ ਇੱਕ ਤੁਸੀਂ ਬਹੁਤ ਹੀ ਖੂਬਸੂਰਤ ਝੋਟੀ ਦੇਖ ਰਹੇ ਹੋ। ਬਾਈ ਨੇ ਇਹ ਵੇਚਣੀ ਆ, ਵਿਕਾਊ ਆ ਨਾ। Z black ਹੈ, ਰਿੰਗ ਸਿੰਗ ਆ, ਚੰਗੇ ਕੱਦ ਕਾਠ ਵਾਲੀ ਆ, ਸੋਹਣੇ ਰੰਗ ਰੂਪ ਦੇ ਵਿੱਚ ਆ ਨਾ। ਬਹੁਤ ਹੀ ਖੂਬਸੂਰਤ ਝੋਟੀ ਆ, ਸੂਣ ਵਾਲੀ ਹੈ। ਤੇ ਇਹਦੇ ਨਾਲ ਆਪਾਂ ਬਾਈ ਨਾਲ ਡਿਟੇਲ ਕਰਾਂ। ਬਾਈ ਕੀ ਕਰਦਾ, ਤੋਕੜ ਗੱਭਣ ਜਾਂ ਕੋਈ ਤੋਕੜਾਂ ਮੱਝਾਂ ਲੈ ਲੈਂਦਾ, ਉਹਦੇ ਮਗਰ ਜਿਹੜੀ ਕੱਟੀ ਹੁੰਦੀ ਆ ਉਹ ਲਾਹ ਕੇ ਪਾਲ ਲੈਂਦਾ ਜਾਂ ਕੱਟੀ ਖਰੀਦ ਕੇ ਪਾਲ ਲੈਂਦਾ ਨਾ, ਫਿਰ ਉਹ ਤਿਆਰ ਕਰਕੇ ਵੇਚਦਾ ਹੈਗਾ। ਸੋ ਬਾਈ ਨੇ ਹੁਣ ਇਹ ਝੋਟੀ ਵੇਚਣੀ ਆ, ਬਾਈ ਨਾਲ ਗੱਲਬਾਤ ਕਰਾਉਣਾ, ਰੇਟ ਵੀਡੀਓ ਦੇ ਵਿੱਚ ਕਰਾਂਗੇ। ਜਿਹੜੇ ਵੀਰ ਨੂੰ ਝੋਟੀ ਪਸੰਦ ਆਈ, ਸੋ ਤਸੱਲੀ ਉਹਨੇ ਆਪ ਕਰਨੀ ਹੈਗੀ। ਸਾਡਾ ਫਰਜ਼ ਸਿਰਫ ਵੀਡੀਓ ਬਣਾਉਣ ਦਾ ਹੈ। ਸੋ ਕਰਾਉਣੇ ਆ ਬਾਈ ਨਾਲ ਤੁਹਾਡੀ ਗੱਲਬਾਤ। ਆਜੋ ਮੇਰੇ ਨਾਲ ਨਾਲ ਸਾਰੇ ਜਣੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਵੀਰੇ, ਨਾਮ ਤੇ ਆਪਣਾ ਪਿੰਡ ਬੋਲੋ ਜੀ।
ਬਾਈ ਜੀ, ਨਾਮ ਮੇਰਾ ਗੁਰਦਿੱਤ ਸਿੰਘ ਤੇ ਊਂ ਗੁਰੇ ਮੈਂਬਰ ਦੇ ਨਾਂ ਤੋਂ ਜਾਣਦੇ ਆ।
ਜੀ। ਠੀਕ ਹੈ ਜੀ।
ਪਿੰਡ ਛੰਨਾ ਗੁਲਾਬ ਸਿੰਘ ਵਾਲਾ।
ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਆ ਗਿਆ।
ਹਾਂਜੀ।
ਤੇ ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ 98761 06432।
98761 06432।
06432।
ਠੀਕ ਆ, ਬਾਕੀ ਤੁਹਾਨੂੰ ਸਕਰੀਨ ਤੇ ਨੰਬਰ ਲਾ ਦੇਣਾ ਕਿਸਾਨ ਵੀਰੋ। ਬਾਈ, ਝੋਟੀ ਆਪਣੀ ਘਰ ਦੀ ਖਰੀਦੀ ਵੀ ਆ?
ਬਾਈ, ਘਰ ਦੀ ਪਾਲੀ ਵੀ ਹੈ।
ਘਰ ਦੀ ਪਾਲੀ ਵੀ ਆ।
ਹਾਂ, ਮੈਂ ਮੱਝ ਲਿਆ ਸੀਗਾ ਤੋਕੜ। ਤੇ ਉਹਦੇ ਮਗਰ ਇਸੇ ਦੇ ਮਾਰੇ ਨੇ ਮੱਝ ਲਈ ਸੀ ਮੈਂ, ਮੈਨੂੰ ਸੋਹਣੀ ਲੱਗੀ ਕੱਟੀ ਤੇ ਮਾਂ ਵੀ ਇਹਦੀ ਬਹੁਤ ਸੁਨੱਖੀ ਸੀਗੀ।
ਹਾਂ। ਤੇ ਦੰਦੋਂ ਕਿਵੇਂ ਹੁਣ ਇਹ?
ਦੰਦੋਂ ਬਾਈ ਹਜੇ ਤਾਂ ਪੂਰੇ ਵੀ ਨਹੀਂ ਕਰੇ।
ਤੇ ਸੂਣ ਦਾ ਕਿੰਨਾ ਟਾਈਮ ਬਾਕੀ ਰਹਿ ਗਿਆ ਇਹਦਾ?
ਇਹਦੇ ਬਾਈ ਮੰਨ ਲਾ ਵੀ ਕੋਈ ਤਾਂ ਪਹਿਲਣ ਕਰਕੇ ਥੋੜਾ ਜਿਹਾ ਵੱਧ ਲੈ ਜਾਂਦੇ ਹੁੰਦੀ ਆ ਪਹਿਲਣ।
ਹਾਂ, ਜਿਹੜੇ ਗਿਣਤੀ ਗਿਣਤੀ ਦੇ ਦਿਨ ਕਿੰਨੇ ਪਏ?
5-7 ਦਿਨ। ਗਿਣਤੀ ਦੇ ਦਿਨ ਮੰਨ ਲਾ ਵੀ ਦਾ ਪੂਰੇ ਹੀ ਹੈ ਇਹਦੇ।
ਗਿਣਤੀ ਦੇ ਦਿਨ ਪੂਰੇ ਨੇਗੇ।
ਹਾਂ, ਪੰਜ ਚਾਰ ਦਿਨ।
ਜਾਣੀ ਹਜੇ ਜਿਹੜੇ ਹਿਸਾਬ ਨਾਲ ਮਤਲਬ ਪੂੜਿਆਂ ਦੀ ਬਣਤਰ ਆ, ਹਜੇ ਮਤਲਬ ਢਿੱਲ ਢੁੱਲ ਦਿਖਾਈ ਨਹੀਂ, ਹਜੇ ਮੇਰੇ ਹਿਸਾਬ ਨਾਲ ਵੀ ਹਾਂ 8-10 ਦਿਨ ਤੱਕ ਝੋਟੀ ਲੈ ਕੇ ਜਾਊਗੀ।
ਮੌਜ ਨਾਲ ਲੈ ਜੂਗੀ।
Z black ਹੈ ਨਾ?
ਹਾਂ।
ਬਾਕੀ ਥਾਂ ਥੂੰ ਦੀ ਕੁਆਲਿਟੀ ਗੁੰਦਮੇ ਅਡਰ ਦੀ, ਕੰਪੈਕਟ ਅਡਰ ਦੀ ਹੋਊਗੀ। ਫੇਸ ਕੁਆਲਿਟੀ ਚੈੱਕ ਕਰ ਲਓ। ਤੇ ਵੀਰੇ, ਐ ਤਾਂ ਨਹੀਂ ਪਤਾ ਵੀ ਕਿਹੜੇ ਸੀਮਨ ਸੂਮਨ ਦੀ, ਤਾਂ ਨਹੀਂ ਆਪਾਂ ਨੂੰ ਪਤਾ ਵੀ ਕਿਹੜੇ ਟੀਕੇ ਦੀ ਜਾਂ ਕਿਹੜੀ ਝੋਟੀ ਦੀ ਆ?
ਇਹ ਬਾਈ ਮੰਨ ਕੇ ਜਿਹੜਾ ਆਹ ਨਾਮ ਨੀ ਆਪਣਾ ਡੇਰੇ ਵਾਲੇ, ਆਹ ਸਰਸੇ ਵਾਲੇ।
ਹਾਂ ਹਾਂ, ਸਲਾਤਪੁਰੇ।
ਸਲਾਤਪੁਰੇ ਵਾਲੇ। ਸਲਾਤਪੁਰੇ ਵਾਲੇ ਸਾਹਨ ਦੇ ਟੀਕਾ ਇਹ।
ਅੱਛਾ, ਉਹਨਾਂ ਕੋਲ ਝੋਟਾ, ਹਾਂ, ਉਹਨਾਂ ਕੋਲ ਹੈਗੇ ਨੀਲੀ ਰਾਵੀ, ਉਹਨਾਂ ਕੋਲ ਮੁਰ੍ਹਾ ਦੇ ਹੈਗੇ ਨੇ।
ਜਦੋਂ ਮਤਲਬ ਕਿ ਉਹਨਾਂ ਨੇ ਦਿਆ ਨਾ ਦੱਸਿਆ ਮੈਨੂੰ, ਕਹਿੰਦੇ ਵੀ ਉਹ ਟੀਕਾ ਭਰਾਇਆ ਹੋਇਆ ਸੀ।
ਠੀਕ ਹੈ, ਠੀਕ ਹੈ, ਮਤਲਬ ਸਲਾਤਪੁਰ ਵਾਲੇ ਜੋ ਡੇਰੇ ਦੇ ਵਿੱਚ ਝੋਟਾ ਉਹਦੀ ਇਹ ਕੱਟੀ ਆ। ਸੂਣ ਦੇ ਤਕਰੀਬਨ ਦਿਨ ਬਾਈ ਕਹਿੰਦਾ ਪੂਰੀ ਆ, ਪਰ ਜਿਹੜੇ ਹਿਸਾਬ ਨਾਲ ਝੋਟੀ ਢਿੱਲ ਢੁੱਲ ਹਜੇ ਨਹੀਂ, ਤੇ ਹਫਤਾ ਆਰਾਮ ਨਾਲ ਲੈ ਜੂਗੀ। ਤੇ ਇੱਕ ਵਾਰੀ ਫੇਰ ਤੋਂ ਇੱਧਰ ਨੂੰ ਇਸ ਲੈਟਰ ਨੂੰ ਤੋਰ ਦੋ। ਤੁਹਾਨੂੰ ਆਪਾਂ ਨਾਰਮਲ ਤੋਰ ਕੇ ਦਿਖਾ ਰਹੇ ਹਾਂ, ਪਹਿਲਾਂ ਤੁਹਾਨੂੰ ਆਪਾਂ ਥੋੜੀ ਸਲੋ ਮੋਸ਼ਨ ਚ ਤੋਰ ਕੇ ਦਿਖਾਈ ਸੀਗੀ, ਤੇ ਹੁਣ ਆਪਾਂ ਜਿਹੜੀ ਝੋਟੀ ਨਾਰਮਲ ਚਾਲ ਹੈ ਉਹ ਤੁਹਾਨੂੰ ਦਿਖਾ ਦੇਣਾ ਤੋਰ ਕੇ ਆਪਾਂ। ਦੇਖ ਸਕਦੇ ਹੋ ਸਿੰਗ ਸੁੰਗ ਦੀ ਕੁਆਲਿਟੀ, ਰਿੰਗ ਸਿੰਗ ਆ, ਝੋਟੀ ਬਹੁਤ ਸੋਹਣੀ ਹੈ। ਅਡਰ ਦੀ ਕੁਆਲਿਟੀ ਖਾਸੀ ਚੰਗੀ ਬਣਾਊਗੀ ਹਜੇ। ਥਾਂ ਥੂੰ ਚਾਰੇ ਨਿਖੜਵੇਂ ਹੈਗੇ। ਥੋੜੀ ਜਿਹੀ ਘਰੇਲੂ ਕਰਕੇ ਮੈਥੋਂ ਥੋੜੀ ਡਰਦੀ ਹੈਗੀ। ਤੇ ਆ ਦੇਖ ਸਕਦੇ ਹੋ ਪਿੱਛੋਂ ਅਡਰ ਦੀ ਕੁਆਲਿਟੀ, ਪੁੜੇ ਪਾੜੇ ਦੀ ਬਣਤਰ, ਜਾਣੀ ਵਜਨ ਕੱਦ ਕਾਠ ਸੋਹਣਾ ਝੋਟੀ ਦਾ। ਲੈ ਤੋਰ ਲੈ ਫਿਰ ਉਧਰ ਨੂੰ। ਬਾਕੀ ਤੁਹਾਨੂੰ ਇਧਰੋਂ ਤੁਹਾਨੂੰ ਬਹਿਣੀ ਸਾਈਡ ਤੋਂ ਤੁਹਾਨੂੰ ਦਿਖਾ ਦਿੰਦੇ ਆਪਾਂ, ਪਿੱਛੋਂ ਤੁਹਾਨੂੰ ਮੈਂ ਹੋ ਕੇ ਦਿਖਾਉਣਾ ਅਡਰ ਦੀ ਕੁਆਲਿਟੀ ਬੈਕ ਸਾਈਡ ਤੋਂ। ਆ ਦੇਖੋ ਜੀ, ਸੋਹਣੀ ਝੋਟੀ ਆ ਕੁੱਲ ਮਿਲਾ ਕੇ। ਬਾਕੀ ਜੇ ਤੁਸੀਂ ਇੱਥੇ ਜਿਹੜਾ ਵੀਰ ਖਰੀਦੂ, ਇੱਥੇ ਆ ਕੇ ਖਰੀਦੂਗਾ।
ਇੱਕ ਕਾਲਾ ਵਾਲ ਇੱਕ ਵੀ ਹੈ ਨਹੀਂ ਕਿਸੇ ਥਾਂ ਤੇ।
ਚਿੱਟਾ ਵਾਲ, ਹਾਂ।
ਚਿੱਟਾ ਵਾਲ ਕੋਈ।
ਸ਼ਾਹ ਕਾਲੀ ਆ, ਹਾਂ।
ਜਮਾ ਸ਼ਾਹ ਕਾਲੀ ਆ।
ਤੇ ਫਿਰ ਇਹਦਾ ਬਾਈ ਮੁੱਲ ਦੱਸੋ ਜਾਇਜ਼ ਜਿਹਾ ਕਿੰਨਾ ਕਰੋਗੇ?
ਮੁੱਲ ਬਸ ਬਈ ਕੋਈ ਨਾ ਕਰ ਲਾਂਗੇ, ਜਦੋਂ ਕੋਈ ਆਊ ਤਾਂ ਦੇਖਾਂਗੇ ਫਿਰ ਉਹ ਹਿਸਾਬ ਨਾਲ।
ਮਾੜਾ ਮੋਟਾ ਜਿਹਾ ਅੰਦਾਜ਼ਾ ਜਿਹਾ ਲਾ ਦਿਓ, ਬਾਹਲਾ ਨਾ ਕਰਿਓ, ਜਾਇਜ਼ ਜਿਹਾ ਮੁੱਲ ਕਰ ਦਿਓ ਕੋਈ ਜਿੰਨਾ ਕੁ ਤੁਹਾਡੀ ਇੱਛਾ ਬਣਦੀ ਆ।
ਜਾਇਜ਼ ਊਂ ਤਾਂ ਡੇਢ ਰੱਖਿਆ ਗਾ ਇਹਦਾ ਮੁੱਲ ਤਾਂ।
ਹੂੰ, ਡੇਢ ਜ਼ਿਆਦਾ।
ਚੱਲ ਕੋਈ ਨਾ, ਆਪਾਂ ਉਹੋ ਜਿਹਾ ਕਰ ਦਿਆਂਗੇ ਬੰਦੇ ਦਾ ਮਾਨ ਤਾਨ।
ਡੇਢ ਜ਼ਿਆਦਾ ਹੈ।
ਹੈਂ?
ਡੇਢ ਜ਼ਿਆਦਾ।
ਚੱਲ ਕਰ ਲਾਂਗੇ ਉਹੋ ਜਿਹਾ ਆਪਾਂ ਜੇ ਕੋਈ।
ਚਲੋ ਕਿਸਾਨ ਵੀਰ ਦੇਖੋ, ਝੋਟੀ ਤੁਹਾਨੂੰ ਦਿਖਾਤੀ ਆਪਾਂ, ਤੁਹਾਨੂੰ ਲੱਗੇ 50 ਦੀ, ਤੁਹਾਨੂੰ ਲੱਗੇ ਲੱਖ ਦੀ, ਤੁਹਾਨੂੰ ਲੱਗੇ 1.25 ਲੱਖ ਦੀ, ਤੁਹਾਨੂੰ ਡੇਢ ਦੀ ਲੱਗ ਜੇ। ਜਿਹੜਾ ਬਾਈ ਦਾ ਨੰਬਰ ਦਿੱਤਾ, ਬਾਈ ਨਾਲ ਸੰਪਰਕ ਲਾਜ਼ਮੀ ਕਰਨਾ, ਕਿਉਂਕਿ ਜਿਹੜਾ ਸੌਦਾ ਹੈ ਉਹ ਕਰੇ ਤੋਂ ਹੋਊਗਾ। ਦੇਖੋ ਬਾਈ ਦੀ ਚੀਜ਼ ਹੈ, ਇਹਨੇ ਮੰਗ ਲਏ। ਤੁਹਾਨੂੰ ਜਿੰਨੇ ਦੀ ਲੱਗਦੀ ਹੈ ਤੁਸੀਂ ਆ ਕੇ ਇੱਥੇ ਦੇਖਿਓ, ਪੈਸਾ ਲਾ ਕੇ ਦੇਖੋ ਰੇਟ, ਜੇ ਤੁਹਾਡਾ ਸੌਦਾ ਬਣ ਗਿਆ ਤਾਂ ਮੌਕੇ ਦੀ ਤੁਹਾਡੀ ਗੱਲ ਆ ਨਾ, ਤੁਹਾਡੀ ਸਮਝ ਆ ਗਈ। ਸੋ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।